ਪੰਜਾਬ 'ਚ ਦਿਲ ਦਹਿਲਾ ਦੇਣ ਵਾਲੀ ਵੱਡੀ ਵਾਰਦਾਤ।
ਉਹ ਜਿਹੜਾ ਕੋਈ ਮੋਬਾਈਲ ਦੇ ਉੱਪਰ ਜਿਹੜੀ ਗੇਮ ਜਾਂ ਮੈਚ ਫਿਕਸਿੰਗ ਦੇ ਕੋਈ ਕਾਰੋਬਾਰ ਕਰਦਾ ਆ, ਉਹਦੇ ਦਰਮਿਆਨ
ਭਰਾ ਨੇ ਭੈਣ ਨੂੰ ਉਤਾਰਿਆ ਮੌਤ ਦੇ ਘਾਟ।
ਉੱਠ ਕੇ ਦੇਖਿਆ ਹੋਣਾ ਤੇ ਉਹਦੇ ਉੱਪਰ ਜਿਹੜਾ ਜੋ ਚਾਕੂਆਂ ਨੇ ਜਿਹੜੇ ਵਾਰ ਕੀਤੇ।
ਵਾਰਦਾਤ ਤੋਂ ਬਾਅਦ ਘਰ 'ਚ ਮੱਚ ਗਿਆ ਚੀਕ ਚਿਹਾੜਾ।
ਦੇਖਿਆ ਵੀ ਨਹੀਂ ਸੀ ਜਾਂਦਾ ਜੋ ਹਾਲਾਤ ਸੀ ਬੇਟੀ ਦਾ। ਕਾਰਵਾਈ ਉਹਦੇ ਉੱਪਰ ਹੋ ਗਈ ਹੈ, 302 ਦਾ ਪਰਚਾ ਦਰਜ ਕਰ ਦਿੱਤਾ ਗਿਆ ਪੁਲਿਸ ਨੇ ਔਰ ਅਸੀਂ ਮੰਗ ਕਰਦੇ ਹਾਂ ਕਿ ਐਸੇ ਦਰਿੰਦਿਆਂ ਨੂੰ ਜਿਹੜੀ ਉਹ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਜੀ ਹਾਂ, ਰਿਸ਼ਤਿਆਂ ਦੇ ਕਤਲ ਦੀ ਵੱਡੀ ਵਾਰਦਾਤ ਸਾਹਮਣੇ ਆਈ ਹੈ। ਇੱਕ ਭਰਾ ਵੱਲੋਂ ਆਪਣੀ ਹੀ ਭੈਣ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਕਿਰਚਾ ਮਾਰ-ਮਾਰ ਮੌਤ ਦੇ ਘਾਟ ਉਤਾਰਿਆ ਗਿਆ ਹੈ। ਕਤਲ ਦੀ ਇਸ ਵਾਰਦਾਤ ਤੋਂ ਬਾਅਦ ਘਰ 'ਚ ਚੀਕ ਚਿਹਾੜਾ ਮੱਚ ਚੁੱਕਿਆ ਹੈ। ਆਖਰ ਨੌਜਵਾਨ ਵੱਲੋਂ ਕਤਲ ਕਿਉਂ ਕੀਤਾ ਗਿਆ, ਇਸ ਨੂੰ ਲੈ ਕੇ ਵੱਡਾ ਖੁਲਾਸਾ ਹੋਇਆ ਹੈ। ਜਾਣਕਾਰੀ ਮੁਤਾਬਕ ਇਹ ਨੌਜਵਾਨ ਆਨਲਾਈਨ ਗੇਮ ਖੇਡਦਾ ਸੀ ਤੇ ਗੇਮ ਖੇਡਣ ਦੇ ਚੱਕਰ 'ਚ ਕਾਫੀ ਪੈਸਾ ਬਰਬਾਦ ਕਰ ਚੁੱਕਾ ਹੈ। ਦੱਸਿਆ ਜਾ ਰਿਹਾ ਹੈ ਕਿ ਗੱਡੀ ਤੱਕ ਨੌਜਵਾਨ ਨੇ ਵੇਚ ਦਿੱਤੀ ਸੀ, ਜਿਸ ਦੇ ਚੱਲਦੇ ਇਹ ਨੌਜਵਾਨ ਪਰੇਸ਼ਾਨ ਰਹਿਣ ਲੱਗ ਗਿਆ ਸੀ। ਜਾਣਕਾਰੀ ਮੁਤਾਬਕ ਬੀਤੀ ਰਾਤ ਨੌਜਵਾਨ ਵੱਲੋਂ ਨਸ਼ਾ ਕੀਤਾ ਗਿਆ ਸੀ। ਅਚਾਨਕ ਇਹ ਨੌਜਵਾਨ ਆਪਣੀ ਭੈਣ ਦੇ ਕਮਰੇ 'ਚ ਵੜ ਗਿਆ, ਜਿਸ ਤੋਂ ਬਾਅਦ ਉਸ ਵੱਲੋਂ ਆਉਂਦਿਆਂ ਸਾਰ ਅਲਮਾਰੀ ਦੀ ਫਰੋਲਾ ਫਰਾਲੀ ਕਰਨੀ ਸ਼ੁਰੂ ਕਰ ਦਿੱਤੀ। ਮੁਲਜ਼ਮ ਵੱਲੋਂ ਅਲਮਾਰੀ 'ਚ ਪੈਸਿਆਂ ਦੀ ਭਾਲ ਕੀਤੀ ਜਾ ਰਹੀ ਸੀ, ਜਿਸ ਦਾ ਪਤਾ ਨੌਜਵਾਨ ਦੀ ਭੈਣ ਨੂੰ ਲੱਗ ਗਿਆ, ਜਿਸ ਦਾ ਨੌਜਵਾਨ ਦੀ ਭੈਣ ਵੱਲੋਂ ਵਿਰੋਧ ਕੀਤਾ ਗਿਆ। ਦੇਖਦੇ ਹੀ ਦੇਖਦੇ ਦੋਵਾਂ ਵਿਚਾਲੇ ਤਕਰਾਰ ਹੋ ਗਈ। ਇਸ ਮਗਰੋਂ ਨੌਜਵਾਨ ਨੇ ਆਪਣੀ ਭੈਣ ਤੇ ਹੀ ਕਿਰਚਾਂ ਨਾਲ ਹਮਲਾ ਕਰ ਦਿੱਤਾ। ਬੇਰਹਿਮੀ ਨਾਲ ਕਿਰਚਾਂ ਮਾਰ-ਮਾਰ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਹਮਲੇ ਤੋਂ ਬਾਅਦ ਪੂਰਾ ਘਰ ਲਹੂਲੁਹਾਨ ਹੋ ਗਿਆ ਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਿਆ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਇਸ ਵਾਰਦਾਤ ਤੋਂ ਬਾਅਦ ਘਰ 'ਚ ਚੀਕ ਚਿਹਾੜਾ ਮੱਚ ਗਿਆ। ਪੂਰੇ ਇਲਾਕੇ 'ਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਪੀੜਤ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ।
देर रात को बच्चे, लड़की मेरी पढ़ रही थी तो उसकी मम्मी बोली कि चलो बेटा सो जा दूसरे वाले घर में। बोलती नहीं, मैं परसों पेपर था ना बीसीए का फाइनल। बोलती है कि मैं 2 घंटे 1-1.5 घंटे पढ़ लेती हूँ, उसके बाद आ गया। नीचे से वो भाई का लड़का गया, उसके बाद फिर वापस आ गया। उसके बाद थोड़ी देर के बाद तब तक उसकी मम्मी सो गई, वो भी सो गई, ये गया है। उसके बाद वो दरवाजा, वो क्या कहते हैं, अलमारी का दरवाज़ा खोला है, लड़की की जाग खुल गई। उसने लड़की ने कुछ बोली होगी कि क्या कर रहे हैं। उसके बाद उसने पूरा मारा तो उसने बचाव किया तो पूरे हाथ कट गया है। उसके बाद लास्ट में गला कटा है। इसको वो आजकल ऑनलाइन गेमिंग खेल रहा है, गेम खेल रहा था।
कौन?
लड़का।
क्या नाम है उसका?
संजीव।
क्या लगता है आपको?
बड़े भाई का लड़का है।
कौन सी गेम खेल रहा है?
अब ये तो गेम हम नहीं पता, मोबाइल में कम तो कभी ऐसा खेले नहीं, कौन से खेल रहा है।
अब क्या मांग करते हो?
मैं कह रहा हूँ कि उसको कुछ होना, फांसी होना चाहिए, सीधी सी बात। नहीं रहेगा।
कितने साल की उम्र थी लड़की की?
लड़की 21 साल की है।
लड़का?
वो भी 22 साल की है।
एक घर में रहते थे?
एक ही घर में दोनों भाई हैं, तो एक ही साथ रहते हैं, खाना पीना सब कुछ।
पहले भी कोई बातचीत हुई है उनकी? झगड़ा हुआ हुआ?
नहीं, नहीं, झगड़ा कभी हम लोग आपस में कभी हुआ नहीं, तो में कभी होता भी नहीं था। साथ में बैठ कर खाते भी थे, उनके भी लड़का, हम लोग भी इकट्ठे खाते थे।
ਕੱਲ ਰਾਤ ਤਕਰੀਬਨ 12 12:30 ਦੇ ਕਰੀਬ ਇੱਕ ਬਹੁਤ ਜਿਹੜੀ ਮੰਦਭਾਗੀ ਘਟਨਾ ਘਟੀ ਹੈ, ਜਿਸ ਦੇ ਵਿੱਚ ਸਾਡੇ ਭਾਰਤੀ ਦੀ ਬੇਟੀ ਨਿਸ਼ਾ ਜੀ, ਜਿਹਦੀ ਤਕਰੀਬਨ ਉਮਰ 21 ਸਾਲ ਸੀ, ਉਹਨਾਂ ਦੇ ਵੱਡੇ ਬ੍ਰਦਰ ਦੇ ਬੇਟੇ ਸੰਜੀਵ ਨੇ ਜਿਹੜਾ ਉਹਦੇ ਉੱਪਰ ਕਾਤਲਾਨਾ ਹਮਲਾ ਕਰਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਕਾਰਨ ਕੀ ਸਮਝਦੇ ਹੋ?
ਕਾਰਨ ਉਸ ਜੋ ਸੁਣਨ ਨੂੰ ਮਿਲਿਆ ਕਿ ਲੜਕੇ ਦੇ ਜਿਹੜੇ ਉਹ ਐਬੀ ਕੁਐਬੀ ਟਾਈਪ ਦਾ ਲੜਕਾ ਆ, ਉਹ ਜਿਹੜਾ ਕੋਈ ਮੋਬਾਈਲ ਦੇ ਉੱਪਰ ਜਿਹੜੀ ਗੇਮ ਜਾਂ ਮੈਚ ਫਿਕਸਿੰਗ ਦੇ ਕੋਈ ਕਾਰੋਬਾਰ ਕਰਦਾ ਆ, ਉਹਦੇ ਦਰਮਿਆਨ ਉਸ ਨੇ ਜਿਹੜੀ ਚੋਰੀ ਦੀ ਨੀਅਤ ਦੇ ਨਾਲ ਅਲਮਾਰੀ ਦਾ ਪਹਿਲੇ ਦਰਵਾਜ਼ਾ ਖੋਲ੍ਹਿਆ ਗਿਆ, ਉਹਨੂੰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਬੇਟੀ ਨੇ ਉੱਠ ਕੇ ਦੇਖਿਆ ਹੋਣਾ ਤੇ ਉਹਦੇ ਉੱਪਰ ਜਿਹੜਾ ਜੇ ਚਾਕੂਆਂ ਨੇ ਜਿਹੜੇ ਵਾਰ ਕੀਤੇ।
ਕਿੰਨੇ ਵਾਰ ਕੀਤੇ ਗਏ ਜੀ ਰਾਤ ਨੂੰ?
ਕਾਫੀ ਵਾਰ ਹੋਏ ਆ, ਲੇਕਿਨ ਮੈਂ ਤੇ ਦੇਖਿਆ ਵੀ ਨਹੀਂ ਸੀ ਜਾਂਦਾ ਜੋ ਹਾਲਾਤ ਸੀ।
ਕਤਲ ਦੀ ਇਹ ਵੱਡੀ ਵਾਰਦਾਤ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ, ਜਿੱਥੋਂ ਦੇ ਪ੍ਰੀਤ ਨਗਰ 'ਚ ਤਾਏ ਦੇ ਪੁੱਤ ਵੱਲੋਂ ਆਪਣੀ ਭੈਣ ਦਾ ਕਤਲ ਕੀਤਾ ਗਿਆ ਹੈ। ਇਸ ਵਾਰਦਾਤ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਦਾ ਕੀ ਕਹਿਣਾ ਹੈ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਮੈਂ ਇੱਥੇ ਆਇਆ ਵਾਂ, ਮੈਨੂੰ ਇੰਨਾ ਕੁ ਪਤਾ ਲੱਗਾ ਵੀ ਡੈੱਡ ਬੋਡੀ ਇੱਥੇ ਪਈ ਹੈ ਤੇ ਇਹਦਾ ਪੋਸਟਮਾਰਟਮ ਕਰਾਉਣ।
ਹੂੰ।
ਕੀ ਨਾਮ ਕੁੜੀ ਦਾ?
ਨਿਸ਼ਾ।
ਕਿੱਥੋਂ ਦੀ ਰਹਿਣ?
ਇਹ ਹੈਗੀ ਰਜੇਸ਼ ਨਗਰ, ਗਲੀ ਨੰਬਰ 7।
ਤੇ ਕਾਰਨ ਕੀ ਰਿਹਾ, ਕਿਉਂ ਉਹਨੂੰ ਮਾਰਿਆ ਗਿਆ ਉਹਦੇ ਭਰਾ ਦੇ ਵੱਲੋਂ?
ਕਹਿੰਦੇ ਜੇ ਕਲੀਅਰ ਨਹੀਂ ਹੋ ਰਿਹਾ ਕੁਛ।
ਤਾਂ ਪਤਾ ਲੱਗਾ ਕਿ ਉਹਨੂੰ ਫੜ ਲਿਆ ਗਿਆ ਜੀ ਬੰਦੇ ਨੂੰ?
ਇਹ ਵੀ ਕਲੀਅਰ ਨਹੀਂ ਹੋਇਆ ਹਜੇ।
ਤੇ ਕਲੀਅਰ ਕੀ ਕੀਤਾ ਹੁਣ ਤੱਕ ਦੀ ਰਾਤ ਦਾ?
ਹੁਣ ਬਸ ਆਹ ਪਰਚਾ ਦਰਜ ਕਰਕੇ ਤੇ ਤਫਤੀਸ਼ ਚੱਲਣ ਡਈ ਆ, ਜਦੋਂ ਤੱਥ ਸਾਹਮਣੇ ਆਉਣਗੇ ਕਲੀਅਰ ਹੋ ਜਾਊਗਾ।
ਵਾਰ ਕਿਹੜੇ ਨਾਲ ਕੀਤੇ ਗਏ ਜੀ ਜਿਹੜੇ ਇਹਨੂੰ ਮਾਰਿਆ ਗਿਆ?
ਕਿਰਚ ਨਾਲ, ਕਿਰਚ ਨਾਲ।
ਕਿਰਚ ਦੇ ਨਾਲ?
ਹਾਂ,
ਕਿਸ ਕਬਜ਼ੇ ਦੇ ਵਿੱਚ?
ਕਬਜ਼ੇ 'ਚ।
ਕਤਲ ਦੀ ਇਸ ਵਾਰਦਾਤ ਤੋਂ ਬਾਅਦ ਪੂਰਾ ਇਲਾਕਾ ਦਹਿਲ ਉੱਠਿਆ ਹੈ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਵੱਲੋਂ ਜਾਂਚ ਤੋਂ ਬਾਅਦ ਕੀ ਖੁਲਾਸੇ ਕੀਤੇ ਜਾਂਦੇ ਨੇ। Bureau report, Jagbani TV.